ਮੈਂ 5100 ਰੁਪਈਆ ਆਪਣੇ ਵੱਲੋਂ ਰਾਜੂ ਨੂੰ ਮਦਦ ਕਰ ਦਾਂਗਾ। ਬਾਕੀ ਹੋਰ ਵੀ ਲੋੜ ਪੈਣ ਤੇ ਇਹਦੀ ਮਦਦ ਕਰੂੰਗਾ ਪੂਰੀ ਪੂਰੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁੰਗ ਵਾਲੀ ਮੰਡੀ ਦੇ ਵਿੱਚ ਇਕੱਠੇ ਹੋਏ ਆ। ਤੁਸੀਂ ਵੀਡੀਓ ਦੇਖੀਆਂ ਹੋਣੀਆਂ ਕੁਝ ਦਿਨ ਪਹਿਲਾਂ
2 ਤਰੀਕ ਸ਼ੁੱਕਰਵਾਰ।
ਕਿ 2 ਤਰੀਕ ਨੂੰ ਸ਼ੁੱਕਰਵਾਰ ਦਾ ਦਿਨ ਸੀ, ਬਾਈ ਰਾਜੂ ਦੇ ਕਾਫੀ ਪਸ਼ੂ ਨੁਕਸਾਨ ਹੋਏ। 13 ਵੱਡੀਆਂ ਭੇਡਾਂ ਸੀਗੀਆਂ, 6-7 ਬੱਚੇ ਸੀ। ਦੋਸਤੋ, ਅੱਜ ਕੱਲ੍ਹ ਆਪਾਂ ਨੂੰ ਪਤਾ ਵੀ ਭੇਡਾਂ ਦੀ ਬਹੁਤ ਕੀਮਤ ਆ, ਹਨਾ। ਇਹਨੇ ਵਿਚਾਰੇ ਨੇ ਕਿਸੇ ਤੋਂ ਉਧਾਰੇ ਤੇ ਉਹ ਤੇ ਲਈਆਂ ਸੀਗੀਆਂ, ਹਜੇ ਪੈਸੇ ਦੇਣੇ ਸੀ ਉਹ ਬੰਦੇ ਦੇ ਜਿਹਤੋਂ ਭੇਡਾਂ ਲਈਆਂ ਸੀਗੀਆਂ,
ਹਾਂ, ਆਲੂ ਅੱਖ bajra.
ਤੇ ਉਹ ਆਪਾਂ ਨੂੰ ਪਤਾ ਸਾਰਾ। ਵਿਚਾਰੇ ਨੇ ਹਜੇ ਕਰਾਰ ਸੀਗਾ, ਕਰਾਰ ਵੀ ਨੇੜੇ ਆਉਂਦਾ ਜਾਂਦਾ ਹੈਗਾ, ਪਰ ਉਹ ਜਾਨਵਰ ਪਹਿਲਾਂ ਹੀ ਗੁਜ਼ਰ ਗਏ। ਜਮਨਾਪਾਰੀ ਭੇਡਾਂ ਸੀ। ਜੇ ਜਮਨਾਪਾਰੀ ਭੇਡ ਦੀ ਗੱਲ ਕਰੀਏ, ਕਾਫੀ ਕਾਸਟ ਹੁੰਦੀ ਹੈ, ਹਨਾ, 25,000 ਤੋਂ ਲੈ ਕੇ 30-30, 35-35 ਹਜ਼ਾਰ, 40-40 ਹਜ਼ਾਰ ਤੱਕ ਭੇਡ ਜਮਨਾਪਾਰੀ ਹੁੰਦੀ ਹੈ। ਪਰ ਜੇ ਆਪਾਂ ਸਾਰੇ ਰਲ ਕੇ ਇਹਦੇ ਨੁਕਸਾਨ ਨੂੰ ਭਰਨਾ ਚਾਹੀਏ ਤਾਂ ਆਪਾਂ ਭਰ ਸਕਦੇ ਹਾਂ, ਆਪਣੇ ਲਈ ਕੁਛ ਵੀ ਨਹੀਂ, ਥੋੜ੍ਹੀ ਥੋੜ੍ਹੀ ਮਦਦ ਨਾਲ ਹੀ ਇਹਦਾ ਨੁਕਸਾਨ ਪੂਰਾ ਹੋ ਜਾਊਗਾ। ਪਰ ਜੇ ਇਕੱਲੇ ਤੇ ਅੱਜ ਐਡਾ ਵੱਡਾ ਨੁਕਸਾਨ ਹੋ ਗਿਆ, ਹੁਣ ਪਿੱਛੇ ਤੁਹਾਨੂੰ ਪਤਾ ਕੁੜੀਆਂ ਦੇ ਵਿਆਹ ਵੀ ਕਰਕੇ ਹਟਿਆ ਹੈਗਾ, ਤੇ ਇਕੱਲੇ ਬੰਦੇ ਨੂੰ ਇਹ ਬਹੁਤ ਵੱਡਾ ਨੁਕਸਾਨ ਹੁੰਦਾ ਹੈਗਾ। ਤੇ ਸਾਰਿਆਂ ਲਈ ਥੋੜ੍ਹਾ ਥੋੜ੍ਹਾ, ਥੋੜ੍ਹੇ ਥੋੜ੍ਹੇ ਨਾਲ ਕਹਿੰਦੇ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ, ਹਨਾ। ਪਰ ਉਹ ਬੂੰਦ ਬੂੰਦ ਆਪਾਂ ਜੇ ਥੋੜ੍ਹੇ ਥੋੜ੍ਹੇ ਪੈਸੇ ਵੀ ਇਕੱਠੇ ਕਰਕੇ ਇਹਨੂੰ ਦੇਈਏ ਜਾਂ ਜਾਨਵਰ ਲੈ ਕੇ ਦੇਈਏ, ਜਿਹਦੇ ਕੋਲੇ ਵੀ ਜਾਨਵਰ ਹੋਣ, ਤਾਂ ਇਹਦੀ ਵਿਚਾਰੇ ਦੀ ਮਦਦ ਹੋ ਜਾਊਗੀ। ਮੈਂ ਆਪਣੇ ਤਰਫੋਂ ਵੀ ਇਹਨੂੰ ਮਦਦ ਕਰੂੰਗਾ ਪੂਰੀ ਵਧੀਆ। ਜਿਹੜੇ ਕੋਈ ਹੋਰ ਵੀਰਾਂ ਨੇ ਇਹਦੀ ਮਦਦ ਕਰਨੀ ਹੋਵੇ, ਉਹ ਵੀ ਮਦਦ ਕਰਨ। ਮੈਂ 5100 ਰੁਪਈਆ ਆਪਣੇ ਵੱਲੋਂ ਰਾਜੂ ਨੂੰ ਮਦਦ ਕਰ ਦਾਂਗਾ। ਬਾਕੀ ਹੋਰ ਵੀ ਲੋੜ ਪੈਣ ਤੇ ਇਹਦੀ ਮਦਦ ਕਰੂੰਗਾ ਪੂਰੀ ਪੂਰੀ। ਬਾਕੀ ਤੁਸੀਂ ਵੀ ਬਾਈ ਦਾ ਨੰਬਰ, ਰਾਜੂ ਨਾਲ ਗੱਲ ਕਰਦੇ ਆ ਪਏ, ਤੁਹਾਨੂੰ ਆਪਦਾ ਗੂਗਲ ਪੇ ਨੰਬਰ ਵੀ ਸ਼ੇਅਰ ਕਰੂਗਾ। ਲੋੜ ਪੈਣ ਤੇ ਤੁਸੀਂ ਇਹਦੇ ਨਾਲ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਕੇ, ਕਿਉਂਕਿ ਉਹ ਜਿਹੜੀਆਂ ਭੇਡਾਂ ਮਰੀਆਂ ਨੇ ਬਹੁਤ ਚੰਗੀਆਂ ਭੇਡਾਂ ਸੀ। ਕਿਸੇ ਨੇ ਯੂਰੀਆ ਰੇਹ ਪਾਈ ਸੀ, ਉਹ ਖਾਲ 'ਚ ਪਾਣੀ ਕਿਤੇ ਬਾਂਹ 'ਚ ਮੁੜ ਕੇ ਆ ਗਿਆ, ਖਾਲ 'ਚ ਪਾਣੀ ਪੀ ਗਏ ਤੇ ਇੱਕਦਮ ਗੈਸ ਬਣ ਗਈ ਅੰਦਰ, ਯੂਰੀਆ ਨਾਲ ਗੈਸ ਬਣ ਜਾਂਦੀ ਆ ਤੇ ਫੁੱਲ ਕੇ ਉਹ ਨਾਲ ਦੀ ਨਾਲ ਸਾਹ ਬੰਦ ਹੋਣ ਕਾਰਨ ਭੇਡਾਂ ਨਾਲ ਦੀ ਨਾਲ ਮਰ ਜਾਂਦੀਆਂ।
ਹਾਂਜੀ, ਫੁੱਲ ਗਿਆ ਜੀ।
ਇਹ ਅਕਸਰ ਹੀ ਮਰਦੀਆਂ ਹਰ ਵਾਰੀ। ਮੈਂ ਲੋਕਾਂ ਨੂੰ ਇੱਕ ਗੱਲ ਕਹਿਣਾ ਹੁੰਦਾ ਯਾਰ, ਕਿਸੇ ਦੇ ਬਾਂਹ ਦੇ ਵਿੱਚ ਜੇ ਅਗਲੇ ਨੇ ਪਾਣੀ ਲਾ ਕੇ ਖਾਲ 'ਚ ਮੁੜਿਆ ਹੋਇਆ ਖੜਾ ਪਾਣੀ ਕਦੇ ਨਾ ਪਿਆਓ, ਕਿਉਂਕਿ ਜੇ ਉਹਨੇ ਕੋਈ ਸਪਰੇਅ ਕੀਤੀ ਆ ਜਾਂ ਰੇਹ ਪਾਈ ਵੀ ਆ, ਉਹਦਾ ਪਾਣੀ ਮੁੜ ਕੇ ਅਸਰ ਉਹ ਸਾਰਾ ਖਾਲ ਦੇ ਵਿੱਚ ਆ ਜਾਂਦਾ। ਕਈ ਲੋਕ ਮੈਂ ਦੇਖਿਆ ਪਾਲੀ ਵੀ ਉੱਥੋਂ ਕੇਨੀ ਭਰ ਲਿਆਉਂਦੇ ਆ ਪੀਣ ਵਾਸਤੇ, ਕੋਈ ਚਾਹ ਬਣਾ ਲੈਂਦਾ ਉੱਥੋਂ। ਕਦੇ ਨਾ ਇਹ ਜਿਹੀਆਂ ਗਲਤੀਆਂ ਕਰੋ, ਕਿਉਂਕਿ ਉਹ ਪਾਣੀ ਦਾ ਵਿੱਚ ਉਧਰੋਂ ਜਾ ਕੇ ਪਾਣੀ ਵਾਪਸ ਮੁੜਿਆ ਹੁੰਦਾ, ਜਿਹਦੇ ਵਿੱਚ ਰੇਹ ਦਾ ਵੀ ਅਸਰ ਹੁੰਦਾ, ਸਪਰੇਅ ਦਾ ਵੀ ਹੁੰਦਾ। ਇਸ ਲਈ ਧਿਆਨ ਨਾਲ ਪਸ਼ੂਆਂ ਨੂੰ ਤੇ ਧਿਆਨ ਨਾਲ ਆਪ ਵਰਤਿਆ ਕਰੋ ਇਹ ਪਾਣੀ। ਕੁਛ ਨਹੀਂ ਹੁੰਦਾ ਯਾਰ, ਜੇ 2-4 ਕਿੱਲੇ ਦੂਰ ਜਾ ਕੇ ਕਿਸੇ ਮੋਟਰ ਤੋਂ ਚੱਲਦੀ ਤੋਂ ਪਾਣੀ ਲੈ ਲਓਗੇ, ਜਾਂ ਪਾਣੀ ਨਾ ਵੀ ਪਿਆਓਗੇ ਫਿਰ ਵੀ ਸਰ ਜੂਗਾ, ਕੋਈ ਗੱਲ ਨਹੀਂ, 2 ਘੰਟੇ ਠਹਿਰ ਕੇ ਪਿਆ ਲਓਗੇ, ਪਰ ਆਪਦੇ ਨੁਕਸਾਨ ਤੋਂ ਬਚੋ। ਇੰਨਾ ਹੀ ਬੇਨਤੀਆਂ ਕਰਦਾ ਮੈਂ ਤੁਹਾਨੂੰ। ਬਾਕੀ ਰਾਜੂ ਨਾਲ ਪੁੱਛਦੇ ਹਾਂ ਸਾਰੀ ਜਾਣਕਾਰੀ, ਇਹ ਤੁਹਾਨੂੰ ਜਾਣਕਾਰੀ ਦੇਣਗੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਇਹ ਅਚਾਨਕ ਭੇਡਾਂ ਮਰ ਗਈਆਂ ਜੀ ਮੇਰੀਆਂ, ਕਿਸੇ ਨੂੰ ਪਤਾ ਨਹੀਂ ਸੀ ਉੱਥੇ ਵੀ ਕੀ ਹੈ ਕੀ ਨਾ ਜੀ। ਖਾਲ 'ਚ ਗੱਟਾ ਰੇਹ ਦਾ ਭਰ ਕੇ ਯੂਰੀਏ ਦਾ ਪਾਣੀ ਛੱਡਿਆ ਸੀ ਉੱਤੋਂ ਦੀ, ਉਹ ਮੋਟਰ ਗਈ ਖੜ੍ਹ। ਜੇ ਤਾਂ ਪਾਣੀ ਚੱਲਦਾ ਰਹਿੰਦਾ ਤਾਂ ਤਾਂ ਨਹੀਂ ਇੰਨਾ ਅਸਰ ਕਰਦੀਆਂ ਸੀ ਜੀ। ਮੈਂ ਜਾਂਦਾ ਸੀ ਕਿਤੇ, ਬੱਕਰੀਆਂ ਲੱਦੀ ਦਈਆਂ ਤੀਆਂ ਘਰੋਂ ਛੱਡਣ। ਉਹ ਮੇਰੇ ਪਾਲੀ ਕਹਿੰਦੇ ਜੀ, ਪਾਲੀਆਂ ਨੂੰ ਵੀ ਜਦ ਮੈਂ ਗਿਆ ਲੱਦ ਕੇ 10 ਮਿੰਟਾਂ ਬਾਅਦ ਫੋਨ ਕਰਤਾ, ਕਹਿੰਦੇ ਬਾਬੇ ਪੁੱਠਾ ਮੁੜਿਆ, ਕਿੱਥੇ ਆ ਤੂੰ? ਮੈਂ ਤਾਂ ਉਰੀ ਮਾਨਾ ਚੌਂਕ ਟੱਪਿਆ। ਕਹਿੰਦੇ ਵੀ ਭੇਡਾਂ ਕੰਮਣੀ ਜੀ ਆ ਕੇ ਡਿੱਗਣ ਲੱਗ ਗਈ। ਮੈਂ ਜੀ ਪੁੱਠਾ ਮੁੜਿਆ ਜਦ ਘਰ ਨੂੰ, ਉੱਥੇ ਬਾਣਾ 'ਚ ਜਾ ਕੇ ਗੱਡੀ ਲਾਤੀ। ਭੇਡਾਂ ਜੀ 13 14 ਐਂ ਕੰਮ ਕਰ ਡਿੱਗੀਆਂ, ਤੜਫਣ ਲੱਗ ਗਈਆਂ। ਪੰਜ ਸੱਤ ਤੇ ਬੱਚੇ, ਦੋ ਤਾਜ਼ੀਆਂ ਸੂਈਆਂ ਹੋਈਆਂ ਤੀਆਂ, ਬਾਕੀ ਸੂਣ ਵਾਲੀਆਂ ਤੀਆਂ। ਉਹ ਜੀ ਸਾਰੀਆਂ ਜਦ ਗਿਰ ਗਈਆਂ, ਸਾਨੂੰ ਤਾਂ ਟਾਈਮ ਹੀ ਨਹੀਂ ਦਿੱਤਾ ਉਹਨਾਂ ਭੇਡਾਂ ਨੂੰ ਵੀ ਦਵਾਈ ਦੇ ਦਈਏ, ਕੋਈ ਸਮਾਨ ਲਿਆ ਕੇ ਦੇ। 10 ਮਿੰਟ 'ਚ ਘਰ ਮਾਰਾ ਹੋ ਗਏ। ਫਿਰ ਉਹਨਾਂ ਨੂੰ ਜੀ ਚੱਕ ਕੇ ਅਸੀਂ ਉਸੇ ਗੱਡੀ 'ਚ, ਜ਼ਿਮੀਂਦਾਰ ਕਹਿੰਦੇ ਵੀ ਚੱਕੋ ਬਾਣ ਚੋਂ, ਉਰੇ ਮੁਸ਼ਕ ਮਾਰੂ। ਚੱਕ ਕੇ ਜੀ ਜਿਵੇਂ ਕਣਕ ਦੀਆਂ ਬੋਰੀਆਂ ਲੱਦੀ ਦੀਆਂ ਨੇ ਟੈਂਪੂ 'ਚ, ਐਂ ਲੱਦ ਕੇ ਜਾ ਕੇ ਅਸੀਂ ਦੂਰ ਸੇਮ ਨਾਲੇ 'ਚ ਸੁੱਟੇ ਜੀ, ਵੀ ਉਧਰ ਕੁੱਤੇ ਬਿੱਲੇ ਖਾ ਜਾਣਗੇ।
ਕਿੰਨੇ ਜਾਨਵਰ ਸੀਗੇ?
13 ਜਾਨਵਰ ਤੇ ਜੀ 7 ਬੱਚੇ ਵੱਡੇ 13। ਜਮਨਾਪਰੀ ਭੇਡਾਂ ਆਲੋ ਅਰਖ ਤੋਂ ਲਿਆਇਆ ਸੀ ਮੈਂ, ਪਿਆਰੀ ਬਾਜੀ ਤੋਂ। ਆ ਰਾਮੂ ਜਾਣਦਾ ਜੀ ਇਹਨੂੰ। ਅਜੇ ਮੈਂ ਲੱਖ ਰੁਪਇਆ ਦਿੱਤਾ ਸੀ, 2.5 ਲੱਖ ਖੜਾ ਵਿਚਾਰੇ ਦਾ, ਦੇਣਾ ਵੀ ਹੈ। ਵੀ ਚਲੋ ਤਾਂ ਦੇਊਂਗਾ ਜੇ ਮੈਂ ਮੇਰੀਆਂ ਬੱਕਰੀਆਂ ਵੇਚਾਂ, ਕੁਛ ਕਰਾਂ ਜੀ, ਉਹਦਾ ਵੀ ਕੀ ਕਸੂਰ ਹੈ ਵਿਚਾਰੇ ਦਾ। ਵੀ ਉਹ ਜਾਨਵਰ ਜੀ ਮੇਰੇ ਗੁਜ਼ਰ ਗਏ। ਵਿੱਚ ਹੁਣ ਮੇਰੇ ਸਾਥੀ ਵੀਰ ਪਾਲੀ ਐਂ ਕਹੀ ਜਾਂਦੇ ਨੇ, ਆਪਾਂ ਨਾਂ ਕਾਹਨੂੰ ਲੈਣਾ ਹੈ? ਕਹਿੰਦਾ ਖਵਾ ਕੇ ਮਿੱਟੀ ਵਾਲੀ ਕਣਕ, ਫਿਰ ਕਹਿੰਦੇ ਨੇ ਸਾਡੀਆਂ ਭੇਡਾਂ ਮਰ ਗਈਆਂ ਯੂਰੀਆ ਪੀ ਕੇ, ਰੇਹ ਪੀ ਕੇ। ਮੈਂ ਪੁੱਛਣਾ ਚਾਹੁੰਦਾ ਵੀ ਮਿੱਟੀ ਵਾਲੀ ਕਣਕ ਨਾਲ ਕਣਕ ਖਾ ਕੇ ਤਾਂ ਮੋਕ ਲੱਗੂ, ਬੱਕਰੀ ਮਰਦੀ ਨਹੀਂ। ਕਿਉਂ ਰਾਮੂ, ਮਰ ਜੂ?
ਹਾਂਜੀ ਹਾਂ, ਉਹਦੇ ਨਾਲ ਮੋਕ ਲੱਗ ਜੂਵੇ ਜਾਂ ਰੁਕ ਜਾਵੇ ਇੱਕ ਦਿਨ।
ਇੱਕ ਦਿਨ ਰੁਕ ਕੇ ਪਸ਼ੂ ਖੁੱਲ ਜੂਗਾ, ਮੋਕ ਲੱਗ ਜੂਗੀ। ਵੀ ਵੀਰ ਮੇਰਿਆ, ਤੂੰ ਪਾਲੀ ਐ, ਸਾਡਾ ਭਾਈ ਐ, ਕੱਲ ਨੂੰ ਤੇਰੇ ਨਾਲ ਵੀ ਕੀ ਹੋ ਸਕਦਾ ਹੈ? ਰੱਬ ਦਾ ਸ਼ਰੀਕ ਨਹੀਂ ਕੋਈ। ਵੀ ਇੰਨੀਆਂ ਜਿਹੀਆਂ ਗੱਲਾਂ ਨਹੀਂ ਕਰਿਆ ਕਰਦੇ, ਰੱਬ ਪਤਾ ਨਹੀਂ ਕਿਹੜੀਆਂ ਗੱਲਾਂ ਤੇ ਰਾਜੀ ਹੈ। ਚਲੋ ਮੇਰਾ ਤਾਂ ਨੁਕਸਾਨ ਹੋ ਗਿਆ, ਮੈਂ ਝੱਲ ਲਿਆ। ਵੀ ਅੱਗੇ ਬਾਰੇ ਨੂੰ ਵਧਵੀਂ ਘਟਵੀਂ ਗੱਲ ਕਰਨੀ ਮਾੜੀ। ਹੱਥ ਬੰਨ੍ਹ ਕੇ ਕਹਿਣਾ ਮੇਰੇ ਵੀਰ ਨੂੰ ਵੀ ਚਲੋ ਤੈਂ ਹਾਂ ਨਾ ਦਾ ਨਾਰਾ ਤਾਂ ਕੀ ਮਾਰਨਾ ਤੀ, ਤੂੰ ਨਾ ਮਾਰ, ਐਡੀ ਗੱਲ ਵੀਡੀਓ ਵੀ ਗਲਤ ਨਹੀਂ ਪਾਉਣੀ ਚਾਹੀਦੀ। ਵੀ ਹਜੇ ਮੋੜ ਕੇ ਕਹਿੰਦਾ ਜੱਟਾਂ ਦਾ ਕੀ ਕਸੂਰ ਹੈ? ਜੱਟਾਂ ਦਾ ਤਾਂ ਮੈਂ ਵੀ ਕਸੂਰ ਨਹੀਂ ਗਿਣਦਾ, ਸਾਡਾ ਹੀ ਕਸੂਰ ਹੈ ਜਦ ਅਸੀਂ ਬਾਣਾ ਚਾਰਦੇ ਆ ਭਾਈ, ਉਹਨਾਂ ਦਾ ਵਿਚਾਰਿਆਂ ਨੇ ਪਾਉਣੀ ਆ ਰੇਹ। ਬਾਕੀ ਮੇਰੇ ਵੀਰ ਜ਼ਿਮੀਂਦਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮਾੜਾ ਜਿਹਾ ਨੱਕੇ ਤੋਂ ਜਿੱਥੇ ਪਾਣੀ ਕ੍ਰਾਸ ਹੁੰਦਾ ਹੈ ਮੱਕੀ ਦੇ ਵਿੱਚ, ਸਿਰੇ ਤੇ ਥੈਲਾ ਧਰ ਦਿਆ ਕਰੋ, ਜਿੱਥੇ ਕੋਈ ਜਾਨਵਰ ਨਾ ਪੀ ਸਕੇ। ਖਾਲ ਦੇ ਵਿੱਚ ਪਸ਼ੂ ਪੰਛੀ ਪੀਂਦੇ ਨੇ, ਉਹ ਆਪਾਂ ਨੂੰ ਘਾਟਾ, ਜਾਨਵਰ ਮਰਦੇ ਨੇ।
ਵੀ ਮੇਰਾ ਤਾਂ ਇਹੀ ਕਹਿਣਾ ਹੈ ਬਾਈਆਂ ਨੂੰ, ਜ਼ਿਮੀਂਦਾਰਾਂ ਨੂੰ, ਵੀ ਜੇ ਦੱਸ ਦਿਆ ਕਰੋ ਮਾੜਾ ਜਿਹਾ ਵੀ ਬਾਈ ਉਰੇ ਜ਼ਹਿਰ ਪਾਇਆ ਹੈ। ਪਾਓ, ਸਾਨੂੰ ਕੋਈ ਗੱਲ ਨਹੀਂ, ਪਾਓ ਜ਼ਰੂਰ ਪਾਓ, ਦਾ ਕੰਮ ਤਾਂ ਕਰਨਾ ਹੀ ਹੈ। ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ। ਚਲੋ ਮੈਂ ਤਾਂ ਇਹ ਨੁਕਸਾਨ ਝੱਲ ਗਿਆ, ਵੀ ਅੱਗੇ ਨੂੰ ਕਿਸੇ ਬਾਈ ਹੋਰ ਦਾ ਨੁਕਸਾਨ ਨਾ ਹੋਵੇ। ਸਾਡੇ ਪਾਲੀ ਸਾਰੀ ਬਾਣਾ ਚਾਰਦੇ ਨਹੀਂ, ਘਰੇ ਸਾਤੋਂ ਰੁਕਦੇ ਨਹੀਂ, ਪਸ਼ੂ ਫਾਰਮ ਵਾਲੇ ਤਾਂ ਹੈ ਨਹੀਂ ਸਾਡੇ ਵੀ ਰੁਕ ਜਾਣਗੇ। ਬਾਕੀ ਸਰਦਾਰ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਸਾਡੇ ਮਹਾਨ ਮੰਡੀ ਤੁੰਗਵਾਲੀ ਦੇ ਓਨਰ ਬਲਵਿੰਦਰ ਮਾਨ ਜੀ, ਜਿਨ੍ਹਾਂ ਨੇ ਕਿ ਮੇਰਾ 5100 ਰੁਪਈਆ ਦੇ ਕੇ ਮੇਰਾ ਦਿਲ ਖੜਾਇਆ ਤੇ ਮੇਰਾ ਮਾਨ ਵਧਾਇਆ। ਧੰਨਵਾਦ ਕਰਦਾ, ਮੇਰੇ ਦੁੱਖ ਨੂੰ ਅੱਜ ਇਹਨਾਂ ਨੇ ਵੰਡਾਇਆ। ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ। ਮੈਨੂੰ ਤਾਂ 1 ਰੁਪਈਆ ਦੇ ਦੇ ਚਾਹੇ ਕੋਈ, ਉਹੀ ਮੈਨੂੰ ਲੱਖਾਂ ਬਣੇ। ਉਹ ਮੈਨੂੰ ਅੱਜ 5100 ਨਹੀਂ 51,000 ਦੇਤਾ ਬਾਈ ਬਲਵਿੰਦਰ ਮਾਨ ਨੇ, ਤੁੰਗਵਾਲੀ ਵਾਲੇ ਮੰਡੀ ਵਾਲੇ ਨੇ ਬਹੁਤ ਮੇਰਾ ਮਾਨ ਖੜਾਇਆ। ਮੈਂ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਵੀਰ ਅੱਗੇ ਨੂੰ ਆਪੋ ਦੀਆਂ ਬੱਕਰੀਆਂ ਦਾ ਧਿਆਨ ਰੱਖੋ, ਖਿਆਲ ਰੱਖੋ।
ਹਲੋ, ਆ 500 ਮੇਰੇ ਵੱਲੋਂ ਲੈ ਲਓ, ਜਿੰਨੀ ਵੱਧ ਰਹਿ ਗਈ।
500 ਸਾਡੇ ਜੋ ਕਿ farming baba ਜੁਗਨੂ ਸ਼ਰਮਾ ਜੀ, ਉਹਨਾਂ ਨੇ ਸਾਨੂੰ 500 ਰੁਪਇਆ ਦਿੱਤਾ ਹੈ।
farming
ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ ਤੇਰੇ ਕੋਲ ਉਹਨਾਂ ਨੇ ਵੀ ਦਿੱਤਾ ਸਾਨੂੰ। ਬਾਕੀ ਸਾਡੇ YouTube ਸਟਾਰਾਂ ਦਾ ਸਾਰਿਆਂ ਦਾ ਮਾਨਤਾਨ, ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਹਾਂਜੀ ਰਾਮੂ,
ਆਓ ਜੀ ਰਾਮੂ ਜੀ, ਤੁਸੀਂ ਮਾੜਾ ਜਿਹਾ ਮਾਈਕ ਲਾ ਲਓ।
ਦੱਸੋ ਜੀ ਰਾਮੂ।
ਨੇੜੇ ਆ ਜਾਓ ਮਾੜਾ
ਰਾਮੂ ਜੀ ਆਪ
ਬਸ ਹੋ ਜਾਣੀ ਇੱਥੇ ਆਵਾਜ਼ ਆ ਜੀ।
ਜਿਹਾ।
ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ,
ਇਹ ਆਪਣੇ ਬਾਈ ਰਾਜੂ ਜੀ ਆਪਣੇ ਏਰੀਏ ਦੀ ਨਿਮਨ ਵਾਲੀ ਦਰਬੇ ਤੋਂ, ਠੀਕ ਹੈ ਜੀ। ਬਾਈ ਦਾ ਨੁਕਸਾਨ ਹੋਇਆ, ਚਲੋ ਅਸੀਂ ਵੀਡੀਓ ਦੇਖੀ, ਪਹਿਲਾਂ ਸਾਨੂੰ ਵੀ ਪਤਾ ਨਹੀਂ ਸੀ ਲੱਗਿਆ, ਜਦੋਂ ਦੇਖਿਆ ਭੇਡਾਂ ਵਰਗੇ ਮਰੀਆਂ ਹੋਈਆਂ ਨੇ, ਹੈ ਕਿ ਨਹੀਂ? ਕੋਈ ਵੀ ਅੱਜ ਗਰੀਬ ਬੰਦੇ ਦਾ ਨੁਕਸਾਨ ਹੁੰਦਾ ਹੈ ਕਿ ਨਹੀਂ, ਬੰਦਾ ਤਾਂ ਉਂਝ ਹੀ ਟੁੱਟ ਜਾਂਦਾ। ਕੋਈ ਗਰੀਬ ਬੰਦਾ ਅੱਜ ਕੱਲ੍ਹ ਤਾਂ 5000 ਦੀ ਚੀਜ਼ ਲੈਣੀ ਉਹੀ ਬਹੁਤ ਔਖੀ ਹੋ ਜਾਂਦੀ ਹੈ ਕਿ ਨਹੀਂ? ਅੱਜ 2-2.5 ਲੱਖ ਰੁਪਏ ਦਾ ਬੰਦੇ ਦਾ ਨੁਕਸਾਨ ਹੋਇਆ ਹੈਗਾ, ਠੀਕ ਹੈ ਜੀ। ਤੇ ਚਲੋ ਰੇਹ ਵਾਲਾ ਪਾਣੀ ਪੀ ਗਈਆਂ, ਨੁਕਸਾਨ ਹੋ ਗਿਆ, ਇਹ ਕਿਸੇ ਦੇ ਵੱਸ ਨਹੀਂ ਹੁੰਦਾ, ਹੈ ਕਿ ਨਹੀਂ? ਹੁਣ ਇਹ ਤਾਂ ਮੰਡੀਆਂ ਦੇ ਵਿੱਚ ਆ ਜਾਂਦਾ, ਮਗਰੋਂ ਪਾਲੀ ਯਾਰ ਦੀ ਪਾਲੀਆਂ ਨੂੰ ਪਤਾ ਨਹੀਂ ਲੱਗਿਆ, ਪਸ਼ੂ ਮਰ ਗਏ। 8 ਪਤਾ ਨਹੀਂ 9 ਭੇਡਾਂ ਸੀ ਦੱਸ ਰਹੇ ਜੀ, 13 ਨਗ ਪਤਾ ਨਹੀਂ 14 ਨਗ ਸੀ ਜਿਹਦੇ, ਹਾਂ 13 ਭੇਡਾਂ ਸੀ, ਬਾਕੀ ਦੂਜੇ ਨਿੱਕੇ ਬੱਚੇ ਸੀ ਜੀ।
ਤੇ 13 ਭੇਡਾਂ ਸੀਗੀਆਂ, 7।
ਜਾਮਨਾਪੁਰੀ ਭੇਡਾਂ ਸੀਗੀਆਂ ਬਈ ਉਹ ਸਾਰੀਆਂ। ਚਲੋ ਇਹਦਾ ਗਰੀਬ ਬੰਦੇ ਦਾ ਨੁਕਸਾਨ ਹੋਇਆ, ਆਪਣੇ ਸਾਰੇ ਭਰਾਵਾਂ ਨੂੰ ਬੇਨਤੀ ਹੈਗੀ ਵੀ ਥੋੜ੍ਹਾ ਥੋੜ੍ਹਾ ਤਿਲ ਫੁੱਲ ਕਰਕੇ ਇਹਦੀ ਆਪਾਂ ਨੂੰ ਹੈਲਪ ਕਰਨੀ ਚਾਹੀਦੀ ਹੈ, ਹੈ ਕਿ ਨਹੀਂ? ਤੇ ਇਹਦੇ ਨਾਲ ਇਹਨੂੰ ਚਲੋ ਵੀ ਕੋਈ ਨਾਲ ਮਾੜਾ ਮੋਟਾ ਸਹਾਰਾ ਲੱਗ ਜੂ, ਜਿਹਦੇ ਨੇ ਪੈਸੇ ਦੇਣੇ ਨੇਗੇ ਵਿਚਾਰੇ ਦੇ ਦਿੱਤੇ ਜਾਣਗੇ। ਗਰੀਬ ਬੰਦਾ ਚਲੋ ਮੰਡੀਆਂ ਦੇ ਵਿੱਚ ਆਉਂਦਾ ਹੈਗਾ, ਚਲੋ ਕੋਈ ਸੌਦੇ ਸਾਦੇ ਕਰਾਉਂਦਾ, ਆਪਦੀ ਦਿਹਾੜੀ ਬਣਾ ਦਿੰਦਾ ਜੀ, ਠੀਕ ਹੈ ਜੀ। ਤੁਹਾਨੂੰ ਪਤਾ ਇਹ ਇੰਨਾ ਦਾ ਕੋਈ ਲੱਖਾਂ ਰੁਪਇਆ ਨਹੀਂ ਬਣਦਾ ਮੰਡੀਆਂ ਦੇ ਵਿੱਚੋਂ ਵੀ, ਇਹਦਾ ਇੱਕ ਵਾਰ ਘਰ ਦੇ ਖਰਚੇ ਹੀ ਚੱਲਦੇ ਨੇ ਜੀ। ਸਾਰੇ ਭਰਾਵਾਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਇਹਦੀ ਮਦਦ ਕੀਤੀ ਜਾਵੇ, ਠੀਕ ਹੈ ਜੀ। ਇਹਦਾ ਇਹਨਾਂ ਨਾਲ ਵੀ ਸਹਾਰਾ ਲੱਗ ਜੂ ਵਿਚਾਰੇ ਨੂੰ। ਸਤਿ ਸ਼੍ਰੀ ਅਕਾਲ।
ਧੰਨਵਾਦ।
ਮਿਹਰਬਾਨੀ ਜੀ, ਧੰਨਵਾਦ ਸਾਰਿਆਂ ਦਾ। ਹਾਂ ਹਾਂ,
98764 ਜੀ,
ਖੜੇ ਖੜੇ ਇੱਕ ਮਿੰਟ।
ਹਾਂਜੀ,
98764 ਜੀ, 92467, 98764 ਜੀ, 92467।
ਇੱਕ ਵਾਰੀ ਹੋਰ।